ਹੋ ਕਈ ਵਾਨਾ ਵੀਜ਼ ਚਾਹੁੰਦੇ ਮਿੱਠੀਏ, ਕਿੱਲ ਮੇਰੀ ਵਾਹਿਬ ਕਰਨੀ। ਕੈਨੇਡਾ ਤੱਕ ਬੰਦੇ ਆਖਦੇ, ਜੱਟਾ ਤੇਰੇ ਨਾਲ ਕਲੈਬ ਕਰਨੀ। ਜੱਟ ਫਿਰੇ ਖੇਤਾਂ ਵਿੱਚ ਨੀ, ਜੱਟ ਫਿਰੇ ਖੇਤਾਂ ਵਿੱਚ ਨੀ, ਜੱਟ ਫਿਰੇ ਖੇਤਾਂ ਵਿੱਚ ਨੀ। ਐ ਫਿਰਦਾ ਜ਼ਮਾਨਾ ਤਾਣੇ ਤਣਦਾ, ਉਹ ਮੁੰਡਾ ਸਿੱਧੂਆਂ ਦਾ, ਹਾਏ ਨੀ ਸਿੱਧੂਆਂ ਦਾ, ਸਿੱਧੂਆਂ ਦਾ ਅੱਗ ਕੱਢਦਾ ਸਾਲਾ, ਦੁਨੀਆ ਦਾ ਸੜਨਾ ਤਾਂ ਬਣਦਾ।
ਦੇਖੋ ਜੀ, ਕਮਾਈ ਦਾ ਤਾਂ ਉਸੇ ਦਾ ਹੀ ਫਾਇਦਾ ਵੀ ਜੇ ਉਸ ਕਮਾਈ ਨਾਲ ਕਿਸੇ ਹੋਰ ਨੂੰ ਹੀ ਫਾਇਦਾ ਹੁੰਦਾ ਹੋਵੇ। ਆਪਣੇ ਲਈ ਤਾਂ ਇਹ ਸਾਰੇ ਕਰਦੇ ਨੇ, ਹਨਾ ਜੀ। ਮੇਰੀ ਥੋੜ੍ਹੀ ਜਿਹੀ ਇਹ ਸੋਚ ਹੈ ਵੀ ਜੇ ਮੇਰਾ ਮਾੜਾ ਮੋਟਾ ਨਾਮ ਹੈਗਾ ਜੀ, ਮੇਰੀ ਥੋੜ੍ਹੀ ਜਿਹੀ ਲੋਕ ਜਾਣਦੇ ਨੇ ਜਾਂ ਪਰਮਾਤਮਾ ਨੇ ਇੰਨੀ ਕੁ ਬਰਕਤ ਦਿੱਤੀ ਹੈ ਵੀ ਮੈਂ ਕਿਸੇ ਦੀ ਕੋਈ ਹੈਲਪ ਕਰ ਸਕਾਂ, ਤਾਂ ਮੈਂ ਚਾਹੁੰਦਾ ਵੀ ਮੈਂ ਕਿਸੇ ਨਾ ਕਿਸੇ ਦਾ
ਸਾਰਿਆਂ ਨੂੰ ਵੀਰੋ, ਜੇ ਸਾਡੇ ਬਾਈ ਦੀਆਂ Song ਤੇ ਗੱਲਾਂ ਵਧੀਆ ਲੱਗੀਆਂ, ਘੈਂਟ ਲੱਗੀਆਂ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਆਪਣੇ PB zero ਅੱਠ ਵਾਲੇ ਨੂੰ ਸਪੋਰਟ ਕਰਿਓ ਜੀ। YouTube channel ਤੁਹਾਡਾ ਆਪਣਾ PB zero ਅੱਠ ਵਾਲਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।